ਇਸ ਜੋਗੀ ਦੇ ਲੰਬੇ ਲੰਬੇ ਕੇਸ, ਕੇਸ ਨੀ ਦਈਆਂ ਕਟੋਰੇ ਜੋਗੀ ਨਾਮ ਦੇ।
ਹਾਂਜੀ, ਆਪਾਂ ਅੱਜ ਬਣਾਉਂਦੇ ਆ Aloevera oil. Fresh aloevera ਆਪਾਂ ਲੈਣਾਗਾ। ਐਲੋਵੇਰੇ ਦੀਆਂ ਤਿੰਨ ਚਾਰ ਕੁ ਪੱਤੀਆਂ ਆਪਾਂ ਲੈ ਲਾਂਗੇ। ਤੇ ਆ ਦੇਖੋ, ਹੁਣ ਵਧੀਆ ਗੁੱਦੇਦਾਰ ਪੱਤੀਆਂ ਤੁਸੀਂ ਲੈ ਲੈਣੀਆਂ। ਇਸ ਤਰ੍ਹਾਂ ਆਪਾਂ ਆਪਣੇ ਘਰੇ ਹੀ ਲੱਗਿਆ ਹੋਇਆ ਹੈਗਾ ਐਲੋਵੇਰਾ ਦਾ ਜਿਹੜਾ ਪਲਾਂਟ ਹੈਗਾ, ਇਹ ਇੱਕ ਛੋਟੇ ਜਿਹੇ ਪੌਦੇ ਤੋਂ ਹੀ ਇਹ ਬਹੁਤ ਸਾਰੇ ਪੌਦੇ ਬਣ ਜਾਂਦੇ ਆ। ਤੇ ਇਹਨੂੰ ਘਰ ਵਿੱਚ ਜ਼ਰੂਰ ਲਗਾਓ, ਕਿਉਂਕਿ ਇਹ ਬਹੁਤ ਵਧੀਆ ਆਪਣੀ ਸਿਹਤ ਦੇ ਲਈ, ਜਿਵੇਂ ਮਰਜ਼ੀ ਵਾਲਾਂ ਤੇ ਲਾ ਲਓ, ਸਕਿਨ ਤੇ ਲਾ ਲਓ, ਖਾਣ ਦੇ ਲਈ ਵਰਤ ਲਓ, ਇਹਨੂੰ ਅਚਾਰ ਬਣਾ ਲਓ, ਸਬਜ਼ੀ ਬਣਾ ਲਓ, ਇਹਦੇ ਬਹੁਤ ਹੀ ਜ਼ਿਆਦਾ ਫਾਇਦੇ। ਜੇ ਤੁਹਾਨੂੰ ਇਹਦੇ ਬੈਨੀਫਿਟਸ ਗਿਣਾਉਣ ਲੱਗ ਜਾਈਏ ਤਾਂ ਆਪਾਂ ਤੋਂ ਗਿਣੇ ਨਹੀਂ ਜਾਣੇ ਇੰਨੇ, ਆਪਣੀ ਬਾਡੀ ਦੇ ਲਈ ਆਪਣਾ ਇੰਨਾ ਵਧੀਆ ਹੈਗਾ। ਇਸ ਨੂੰ ਤੁਸੀਂ ਮਹੀਨੇ ਦੇ ਵਿੱਚ ਤੁਸੀਂ ਇੱਕ ਵਾਰ ਤਾਂ ਜ਼ਰੂਰ ਬਣਾ ਕੇ ਖਾਓ, ਚਾਹੇ ਅਚਾਰ ਦੇ ਰੂਪ 'ਚ ਖਾਓ, ਚਾਹੇ ਤੁਸੀਂ ਸਬਜ਼ੀ ਦੇ ਰੂਪ ਵਿੱਚ ਖਾਓ। ਤੁਹਾਨੂੰ ਆਪਾਂ ਅੱਜ oil ਬਣਾਉਣਾ ਦੱਸਾਂਗੇ ਵੀ ਕਿਵੇਂ ਬਣਾਉਣਾ oil ਆਪਾਂ ਸਿਰ ਤੇ ਵਾਲਾਂ ਦੇ ਲਈ। ਹਾਂਜੀ, ਆਪਾਂ ਹੁਣ ਇਹ ਚਾਰ ਪੱਤੀਆਂ ਲੈ ਲਈਆਂ ਸੀਗੀਆਂ ਐਲੋਵੇਰਾ ਦੀਆਂ। ਹੁਣ ਆਪਾਂ ਇਹਨਾਂ ਨੂੰ ਚੰਗੀ ਤਰ੍ਹਾਂ ਧੋ ਲਾਂਗੇ। ਚੰਗੀ ਤਰ੍ਹਾਂ ਧੋ ਲਿਆ ਤੇ ਧੋ ਕੇ ਹੁਣ ਆਪਾਂ ਜਿਹੜੇ ਇਹਨਾਂ ਦੇ ਪਾਸਿਆਂ ਵਾਲੇ ਕੰਡੇ ਜਿਹੇ ਆ, ਇਹ ਲਾਹ ਦੇਵਾਂਗੇ। ਤੇ ਆਪਾਂ ਇੰਨੀ ਕੁ, ਜਿੰਨਾ ਕੁ ਗੁੱਦੇਦਾਰ ਹੈਗਾ, ਉਨੀ ਕੁ ਗੰਦਲ ਆਪਾਂ ਜਿਹੜੀ ਲਵਾਂਗੇ, ਕਿਉਂਕਿ ਚਾਰ ਗੰਦਲਾਂ ਦਾ ਬਹੁਤ ਹੀ ਜੈਲ ਨਿਕਲ ਆਊਗੀ ਵਧੀਆ ਤੇਲ ਚ ਪਾਉਣ ਜੋਗੀ ਆਪਾਂ ਨੂੰ। ਆਪਾਂ ਇਸ ਤਰ੍ਹਾਂ ਇਹਨੂੰ ਇਸ ਤਰ੍ਹਾਂ ਲਾਹ ਲਵਾਂਗੇ। ਇਸ ਤਰ੍ਹਾਂ ਲਾਹ ਕੇ ਆਪਾਂ ਇੱਕ ਸਪੂਨ ਦੀ ਮਦਦ ਦੇ ਨਾਲ, ਜਾਂ ਤੁਸੀਂ ਕਰਦ ਨਾਲ ਵੀ ਲਾਹ ਸਕਦੇ ਆ, ਜਿਵੇਂ ਸੁੱਥੋਂ ਠੀਕ ਤਰ੍ਹਾਂ ਲਹਿੰਦੀ ਹੈ, ਜੈਲ ਬਣ ਲਹਿੰਦੀ ਹੈ, ਉਸ ਤਰ੍ਹਾਂ ਲਾਹ ਲੈਣੀ ਹੈ। ਵੈਸੇ ਸਪੂਨ ਦੀ ਮਦਦ ਦੇ ਨਾਲ ਬਹੁਤ ਵਧੀਆ ਜੈਲ ਲਹਿੰਦੀ ਹੈ, ਨਾ ਤਾਂ ਇਹਦੀ ਪੱਤੀ ਜਿਹੜੀ ਵਿੱਚ ਆਉਂਦੀ ਹੈ।
ਵਾਲਾਂ ਨੂੰ ਲੰਬਾ, ਸੰਘਣਾ ਤੇ ਮੁਲਾਇਮ ਬਣਾਉਣ ਦੇ ਲਈ ਅੱਜ ਆਪਾਂ ਐਲੋਵੇਰਾ ਦਾ ਤੇਲ ਬਣਾਉਣ ਲੱਗੇ ਹਾਂ ਤੇ ਤੁਹਾਨੂੰ ਵੀ ਦੱਸਾਂਗੇ ਐਲੋਵੇਰਾ ਦਾ ਤੇਲ ਕਿਵੇਂ ਬਣਦਾ ਹੈਗਾ। ਬਹੁਤ ਹੀ ਵਧੀਆ ਤੇ ਆਸਾਨ ਤਰੀਕੇ ਦੇ ਨਾਲ ਐਲੋਵੇਰਾ ਦਾ ਤੇਲ ਹੈ ਜਿਹੜਾ ਬਣ ਕੇ ਤਿਆਰ ਹੁੰਦਾ, ਜੋ ਕਿ ਆਪਣੇ ਵਾਲਾਂ ਦੇ ਲਈ ਬਹੁਤ ਹੀ ਵਰਦਾਨ ਸਾਬਤ ਹੁੰਦਾ। ਤੇ ਵੀਡੀਓ ਨੂੰ ਤੁਸੀਂ ਐਂਡ ਤੱਕ ਜ਼ਰੂਰ ਦੇਖਿਓ, ਕੋਈ ਵੀ ਵਿੱਚੋਂ ਸਕਿੱਪ ਨਾ ਕਰਿਓ, ਕਿਉਂਕਿ ਵਿੱਚ ਕੋਈ ਹੋਰ ਚੀਜ਼ਾਂ ਵੀ ਪਾਈਆਂ ਹੁੰਦੀਆਂ, ਤਾਂ ਕਿ ਤੁਹਾਨੂੰ ਪੂਰੀ ਜਾਣਕਾਰੀ ਹੈ ਜਿਹੜੀ ਉਹ ਮਿਲ ਸਕੇ।
ਐਲੋਵੇਰਾ ਨੂੰ ਖਾਣ ਦੇ ਵੀ ਬਹੁਤ ਫਾਇਦੇ। ਜਦੋਂ ਆਪਾਂ ਖਾਂਦੇ, ਆਪਣੇ ਅੰਦਰ ਐਲੋਵੇਰਾ ਜਿਹੜਾ ਸਬਜ਼ੀ ਦੇ ਰੂਪ ਦੇ ਵਿੱਚ ਜਾਂ ਅਚਾਰ ਬਣਾ ਕੇ ਖਾਂਦੇ ਆਪਾਂ ਜਾਂਦਾ, ਤਾਂ ਆਪਣੀ ਪੂਰੀ ਬੋਡੀ ਨੂੰ ਹੀ ਸਾਰੀਆਂ ਚੀਜ਼ਾਂ ਪ੍ਰੋਪਰ ਮਿਲਦੀਆਂ, ਤਾਕਤ ਮਿਲਦੀ ਹੈ। ਤੇ ਹੋਰ ਸਾਰਾ ਜਿਵੇਂ ਗੋਡੇ ਵਗੈਰਾ ਦਰਦ ਕਰਦੇ ਆ ਬਜ਼ੁਰਗਾਂ ਦੇ, ਉਹ ਦਰਦ ਨਹੀਂ ਹੁੰਦਾ, ਗੋਡੇ ਨਹੀਂ ਦੁਖਦੇ ਤੇ ਪੇਟ ਦੀਆਂ ਸਾਰੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ। ਬਾਹਲਾ ਕੀ ਇਹਦੀ ਗੁਰਦਿਆਂ ਦੇ ਵਿੱਚ ਪੱਥਰੀ ਬਣਦੀ ਆ ਜਾਂ ਪਿੱਤੇ 'ਚ ਪੱਥਰੀ ਬਣਦੀ ਆ, ਉਹ ਵੀ ਇਹ ਐਲੋਵੇਰਾ ਦੀ ਸਬਜ਼ੀ ਨੂੰ ਆਪਾਂ ਮਹੀਨੇ ਦੇ ਵਿੱਚ ਇੱਕ ਵਾਰ ਬਣਾ ਕੇ ਖਾਈਏ ਤਾਂ ਪੇਟ ਦੀਆਂ ਸਾਰੀਆਂ ਬਿਮਾਰੀਆਂ ਠੀਕ ਹੋ ਜਾਂਦੀਆਂ ਤੇ ਕੋਈ ਵੀ ਬਿਮਾਰੀ ਨਹੀਂ ਰਹਿੰਦੀ। ਜਦੋਂ ਹੁਣ ਆਪਾਂ ਐਲੋਵੇਰਾ ਜੈਲ ਨੂੰ ਚੰਗੀ ਤਰ੍ਹਾਂ ਇਹਨੂੰ ਗ੍ਰਾਈਂਡ ਕਰ ਲਾਂਗੇ।
ਹੁਣ ਆਪਾਂ Aloevera ਜੈਲ ਆ ਜਿਹੜੀ ਉਹ ਤਿਆਰ ਕਰ ਲਈ ਹੈਗੀ। ਆਪਾਂ ਇੱਕ ਚੀਜ਼ ਹੋਰ ਐਡ ਕਰਾਂਗੇ, ਪਿਆਜ਼। ਤੇ ਪਿਆਜ਼ ਨੂੰ ਆਪਾਂ ਕੱਦੂਕਸ ਕਰ ਲਵਾਂਗੇ। ਇਹ ਪਿਆਜ਼ ਦੇ ਵੀ ਇੰਨੇ ਜ਼ਿਆਦਾ ਫਾਇਦੇ ਨੇ, ਸਿਰ ਤੇ ਜਿਹੜਾ ਗੰਜਾਪਣ ਹੋ ਜਾਂਦਾ ਉਹ ਗੰਜੇਪਣ ਨੂੰ ਦੂਰ ਕਰਦਾ, ਤੇ ਕੋਈ ਵੀ ਵਾਲਾਂ ਦੇ ਵਿੱਚ ਜੇ ਸਿੱਕਰੀ ਹੈਗੀ ਉਹ ਸਿੱਕਰੀ ਵੀ ਦੂਰ ਹੋ ਜਾਂਦੀ ਹੈ। ਵਾਲਾਂ ਦੇ ਵਿੱਚ ਕੋਈ ਇਨਫੈਕਸ਼ਨ ਬਣੀ ਹੋਈ ਹੈਗੀ ਤਾਂ ਪਾਣੀ ਨਿਕਲਦਾ ਜਾਂ ਕਈ ਵਾਰੀ ਸਿੱਕਰੀ ਹੈ ਜਿਹੜੀ ਉਹ ਜੰਮੀ ਹੋਈ ਬਣ ਜਾਂਦੀ ਹੈ, ਉਸ ਨੂੰ ਵੀ ਇਹ ਦੂਰ ਕਰਦਾ, ਕਿਉਂਕਿ ਇਹਦੇ ਓਨੀਅਨ ਦੇ ਬਹੁਤ ਹੀ ਜ਼ਿਆਦਾ ਫਾਇਦੇ ਨੇ ਜੀ। ਆਪਾਂ ਇਹਦਾ ਵੀ oil ਦੇ ਵਿੱਚ ਜੂਸ ਆ ਜਿਹੜਾ ਪਾਵਾਂਗੇ। ਹੁਣ ਅੱਜ ਆਪਾਂ ਤੁਹਾਨੂੰ ਦੱਸਾਂਗੇ ਵੀ ਇਹ ਤੇਲ ਹੈ ਜਿਹੜਾ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗਾ। ਤੁਸੀਂ ਵੀ ਬਣਾ ਕੇ ਆਪਦੇ ਘਰ ਦੇ ਵਿੱਚ ਜ਼ਰੂਰ ਟਰਾਈ ਕਰਕੇ ਦੇਖਿਓ। ਜਦੋਂ ਵਾਲਾਂ ਦੇ ਉੱਤੇ ਲਾਉਂਗੇ ਤਾਂ ਤੁਹਾਨੂੰ ਪਤਾ ਲੱਗੂਗਾ ਵਾਲ ਬਹੁਤ ਹੀ ਵਧੀਆ ਸੋਹਣੇ, ਲੰਬੇ ਤੇ ਚਮਕਦਾਰ ਵਾਲ ਹੋਣਗੇ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਕਰਕੇ ਇੱਕ ਕੱਪੜੇ ਦੇ ਨਾਲ ਛਾਣ ਕੇ ਜੂਸ ਕੱਢ ਲਵਾਂਗੇ। ਜੇ ਤੁਸੀਂ ਛੰਨਣੀ ਦੇ ਨਾਲ ਕੱਢਣਾ, ਛੰਨੀ ਨਾਲ ਵੀ ਕੱਢ ਸਕਦੇ ਆ। ਹੁਣ ਇੰਨਾ ਸਾਰਾ ਆਪਣਾ ਜੂਸ ਆ ਜਿਹੜਾ ਇੱਕ ਪਿਆਜ਼ ਦੇ ਵਿੱਚੋਂ ਨਿਕਲਿਆ, ਆਪਾਂ ਇੰਨਾ ਹੀ ਪਾ ਲਾਂਗੇ, ਇੰਨਾ ਹੀ ਬਹੁਤ ਹੈਗਾ। ਕੜਾਹੀ ਆਪਾਂ ਰੱਖ ਲਈ ਜੀ, ਕੁਛ ਸਰ੍ਹੋਂ ਦਾ ਤੇਲ ਲਵਾਂਗੇ ਤੇ ਕੁਛ ਆਪਾਂ ਪਾਵਾਂਗੇ ਨਾਰੀਅਲ ਦਾ ਤੇਲ। ਕੜਾਹੀ ਹੈ ਜਿਹੜੀ ਆਪਾਂ ਲੋਹੇ ਦੀ ਲਈ ਆ, ਤੁਸੀਂ ਵੀ ਲੋਹੇ ਦੀ ਕੜਾਹੀ ਲੈਣੀ ਹੈ। ਜੇ ਲੋਹੇ ਦੀ ਕੜਾਹੀ ਨਹੀਂ ਹੈਗੀ ਤਾਂ ਆਪਾਂ ਅਲਮੀਨੀਅਮ ਦੀ ਕੜਾਹੀ ਵੀ ਲੈ ਸਕਦੇ ਹੈਗੇ। ਉਸ ਦੇ ਵਿੱਚ ਇਹ ਤੇਲ ਹੈ ਜਿਹੜਾ ਆਪਾਂ ਬਣਾਉਣਾ ਗਾ। ਹੁਣ ਆਪਾਂ ਜਿਹੜਾ ਨਾਰੀਅਲ ਦਾ ਤੇਲ ਆ ਉਹ ਵੀ ਪਾ ਲਿਆ। ਇਹ ਸਾਰਾ 300 ਗ੍ਰਾਮ ਦੇ ਲਗਭਗ ਹੋ ਗਿਆ, ਕਿਉਂਕਿ ਇਹ ਜਿਹੜੀ ਡੱਬੀ ਹੈ ਆ ਨਾਰੀਅਲ ਦਾ ਤੇਲ ਹੈਗਾ ਇਹ ਘੱਟ ਹੈਗਾ, ਤੇ ਕੁਛ ਫਿਰ ਆਪਾਂ ਜਿਹੜਾ ਸਰ੍ਹੋਂ ਦਾ ਤੇਲ ਪਾ ਲਿਆ ਜੋ ਕਿ ਵਾਲਾਂ ਵਾਸਤੇ ਉਹ ਵੀ ਬਹੁਤ ਵਧੀਆ ਹੈਗਾ। ਤਾਂ ਕਰਕੇ ਆਪਾਂ ਇਹ ਸਾਰਾ 300 ਗ੍ਰਾਮ ਦੇ ਕਰੀਬ ਇਹ ਜਿਹੜੀ ਸਾਰੀ ਆਪਣੀ ਮਾਤਰਾ ਹੈਗੀ ਤੇਲ ਦੀ ਬਣ ਜੂਗੀ। ਤੇਲ ਹੈ ਜਿਹੜਾ ਇਹ ਬਹੁਤ ਹੀ ਵਧੀਆ ਬਣ ਕੇ ਤਿਆਰ ਹੋਊਗਾ ਆਪਣਾ, ਤੇ ਵਾਲਾਂ ਦੀ ਗਰੋਥ ਵਾਸਤੇ ਵੀ ਵਾਲ ਇਹਦੇ ਨਾਲ ਲੰਬੇ ਵੀ ਹੋਣਗੇ ਤੇ ਸੰਘਣੇ ਵੀ ਹੋਣਗੇ ਤੇ ਚਮਕਦਾਰ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ। ਜਦੋਂ ਆਪਾਂ ਕਈ ਵਾਰੀ ਨਹਾਉਂਦੇ ਆ, ਕੇਸੀ ਨਹਾਉਣ ਲੱਗਿਆਂ ਤਾਂ ਵਾਲ ਆ ਜਿਹੜੇ ਕਈਆਂ ਦੇ ਤਾਂ ਬਹੁਤ ਹੀ ਜ਼ਿਆਦਾ ਉਤਰਦੇ ਆ, ਤੇ ਜਾਂ ਜਦੋਂ ਕੰਘੀ ਕਰਦੇ ਆ ਉਦੋਂ ਵੀ ਬਹੁਤ ਜ਼ਿਆਦਾ ਵਾਲ ਆ ਜਿਹੜੇ ਨਿਕਲਦੇ ਆ। ਤੇ ਉਹ ਜੇ ਆਪਾਂ ਲਗਾਤਾਰ ਇਹ ਤੇਲ ਵਰਤਦੇ ਰਵਾਂਗੇ ਤਾਂ ਵਾਲ ਆ ਜਿਹੜੇ ਆਪਣੇ ਝੜਨੋਂ ਬੰਦ ਹੋ ਜਾਣਗੇ ਤੇ ਨਵੀਂ ਗਰੋਥ ਵੀ ਹੋਊਗੀ ਤੇ ਜਿਹੜਾ ਆਪਣਾ ਗੰਜਾਪਣ ਹੈਗਾ ਉਹ ਵੀ ਦੂਰ ਹੋਊਗਾ, ਕਿਉਂਕਿ ਆਪਾਂ ਇਹਦੇ ਵਿੱਚ ਪਿਆਜ਼ ਦਾ ਰਸ ਆ ਜਿਹੜਾ ਪਾਇਆ ਗਾ। ਹੁਣ ਆਪਾਂ ਤੇਲ ਨੂੰ ਗਰਮ ਹੋਣ ਦੇਵਾਂਗੇ ਤੇ ਜਦੋਂ ਤੇਲ ਗਰਮ ਹੋ ਗਿਆ ਫਿਰ ਆਪਾਂ ਦੂਸਰੀਆਂ ਚੀਜ਼ਾਂ ਜਿਹੜੀਆਂ ਉਹ ਪਾਵਾਂਗੇ। ਸਰ੍ਹੋਂ ਦਾ ਤੇਲ ਹੁੰਦਾ ਉਹ ਵੀ ਜ਼ਿਆਦਾ ਫਾਇਦੇਮੰਦ ਹੁੰਦਾ। ਆਪਾਂ ਸਰ੍ਹੋਂ ਦਾ ਤੇਲ ਹੁਣ ਲਾਉਂਦੇ ਨਹੀਂ, ਪਹਿਲਾਂ ਬਜ਼ੁਰਗ ਦੇਖਿਆ ਸਰ੍ਹੋਂ ਦਾ ਤੇਲ ਜਾਂ ਨਾਰੀਅਲ ਦਾ ਤੇਲ ਹੀ ਲਾਉਂਦੇ ਹੁੰਦੇ ਸੀਗੇ। ਹੁਣ ਚੀਜ਼ਾਂ ਹੀ ਇਹੋ ਜਿਹੀਆਂ ਹੋ ਗਈਆਂ ਜੋ ਕਿ ਕੈਮੀਕਲ ਵਾਲੀਆਂ ਚੀਜ਼ਾਂ ਆਉਣ ਲੱਗ ਗਈਆਂ ਤੇ ਬਾਹਰਲੇ
ਆਪਾਂ ਜਿਹੜੇ ਤੇਲ ਆ ਉਹ ਵਰਤਣ ਲੱਗ ਗਏ, ਉਹ ਕੈਮੀਕਲ ਵਾਲੇ ਹੁੰਦੇ ਆ, ਤਾਂ ਉਹਨਾਂ ਦੇ ਨਾਲ ਵਾਲ ਆ ਜਿਹੜੇ ਝੜਨੇ ਸ਼ੁਰੂ ਹੋ ਜਾਂਦੇ ਆ। ਘਰ ਦੇ ਵਿੱਚ ਹੀ ਤੇਲ ਬਣਾ ਕੇ ਤੁਸੀਂ ਇਹ ਲਾਓ, ਵਰਤੋ ਵਾਲਾਂ ਦੇ ਵਿੱਚ, ਤੇ ਵਾਲ ਆ ਤੁਹਾਡੇ ਜਿਹੜੇ ਵਧੀਆ ਗਰੋਥ ਕਰਨਗੇ, ਵਧੀਆ ਰਹਿਣਗੇ ਵਾਲ। ਤੇਲ ਆ ਉਹ ਪੂਰੀ ਚੰਗੀ ਤਰ੍ਹਾਂ ਗਰਮ ਹੋ ਗਿਆ ਤੇ ਹੁਣ ਆਪਾਂ ਜਿਹੜੀ ਆ ਜੈਲ ਤਿਆਰ ਕੀਤੀ ਸੀ ਉਹ ਆਪਾਂ ਲੈ ਲਈ ਹੈਗੀ ਤੇ ਉਹ ਆਪਾਂ ਇਹਦੇ ਵਿੱਚ ਪਾ ਦੇਣੀ। ਹੁਣ ਪਿਆਜ਼ ਦਾ ਰਸ ਜਿਹੜਾ ਆਪਾਂ ਕੱਢਿਆ ਸੀ ਉਹ ਵੀ ਆਪਾਂ ਵਿੱਚ ਹੀ ਪਾ ਦੇਵਾਂਗੇ ਤੇ ਇਹਨੂੰ ਹੁਣ ਆਪਾਂ ਮੀਡੀਅਮ ਫਲੇਮ ਦੇ ਉੱਤੇ ਸਲੋ ਫਲੇਮ ਵਾਂਗੂ ਹੀ ਆਪਾਂ ਪਕਾਉਣਾ ਗਾ। ਜ਼ਿਆਦਾ ਇਹਨੂੰ ਤੇਜ਼ ਨਹੀਂ ਕਰਨਾ ਕਿ ਵੀ ਇਹ ਮੱਚ ਜਾਵੇ, ਇੰਨਾ ਨਹੀਂ ਕਰਨਾ ਆਪਾਂ। ਤੇ ਹੌਲੀ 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 ਆਪਾਂ ਇਹਨੂੰ ਸੇਕਾਂਗੇ ਸਾਰੇ ਤੇਲ ਨੂੰ, ਤਾਂ ਕਿ ਵੀ ਜਿਹੜਾ ਇਹਦਾ ਅਸਰ ਹੈਗਾ ਉਹ ਚੰਗੀ ਤਰ੍ਹਾਂ ਪ੍ਰੋਪਰ ਇਹਦੇ ਵਿੱਚ ਨਿਕਲ ਜਾਵੇ ਤੇ ਆਪਣਾ ਤੇਲ ਆ ਜਿਹੜਾ ਉਹ ਵਧੀਆ ਬਣੇ। ਜੇ ਆਪਾਂ ਜ਼ਿਆਦਾ ਤੇਜ਼ ਅੱਗ ਤੇ ਇਹਨੂੰ ਤਿਆਰ ਕਰਾਂਗੇ ਤਾਂ ਉਹ ਜ਼ਿਆਦਾ ਕਾਲਾ ਹੋ ਜਾਊਗਾ, ਇੱਕਦਮ ਮੱਚ ਕੇ ਜੇ ਫਿਰ ਤਿਆਰ ਹੋ ਜਾਂਦਾ। ਜਦੋਂ ਆਪਾਂ ਹੌਲੀ ਹੌਲੀ ਮੱਠੀ ਮੱਠੀ ਅੱਗ ਦੇ ਉੱਤੇ ਆਪਾਂ ਤਿਆਰ ਕਰਦੇ ਹਾਂ ਤਾਂ ਉਹ ਚੀਜ਼ ਆ ਜਿਹੜੀ ਵਧੀਆ ਬਣਦੀ ਹੈਗੀ। ਅੱਗੇ ਜਿਹੜੇ ਬਜ਼ੁਰਗ ਸੀ, ਦੇਖੋ ਤੁਸੀਂ, ਲੱਸੀਆਂ ਤੇ ਦਹੀਂ ਨਾਲ ਨਹਾਉਂਦੇ ਹੁੰਦੇ ਸੀਗੇ ਤੇ ਤੇਲ ਵੀ ਆਪਣੇ ਜਿਹੜੇ ਸਰ੍ਹੋਂ ਦੇ ਤੇਲ ਹੀ ਲਾਉਂਦੇ ਹੁੰਦੇ ਸੀ ਤੇ ਵਾਲ ਉਹਨਾਂ ਦੇ ਇੰਨੇ ਵਧੀਆ ਰਹਿੰਦੇ ਹੁੰਦੇ ਸੀਗੇ। ਉਹ ਗੱਲਾਂ ਹੁਣ ਨਹੀਂ ਰਹੀਆਂ ਤੇ ਨਾ ਤਾਂ ਹੁਣ ਦਹੀਂ ਨਾਲ ਕੋਈ ਨਹਾਉਂਦਾ, ਨਾ ਲੱਸੀ ਨਾਲ ਨਹਾਉਂਦਾ, ਤੇ ਆਪਾਂ ਸ਼ੈਂਪੂ ਵਗੈਰਾ ਲਾਉਂਦੇ ਰਹਿੰਦੇ ਹਾਂ ਤੇ ਉਹ ਸ਼ੈਂਪੂਆਂ ਨਾਲ ਵੀ ਜਿਹੜੇ ਵਾਲ ਇੱਕ ਝੜਨ ਦਾ ਕਾਰਨ ਹੈਗਾ, ਕਿਉਂਕਿ ਬਾਹਰਲੇ ਸ਼ੈਂਪੂ ਆ ਜਿਹੜੇ ਉਹ ਕੈਮੀਕਲ ਪਾਇਆ ਹੁੰਦਾ ਤੇ ਉਹਦੇ ਨਾਲ ਹੀ ਜ਼ਿਆਦਾ ਵਾਲ ਝੜਦੇ ਆ। ਤੇ ਮੇਰੇ ਇਹ ਤੇਲ ਬਣਾਉਂਦੀ ਬਣਾਉਂਦੀ ਤੇ ਮੇਰੇ ਇੱਕ ਗੀਤ ਯਾਦ ਆ ਗਿਆ, ਜੋ ਕਿ ਗੀਤ ਬਹੁਤ ਹੀ ਜ਼ਿਆਦਾ ਪ੍ਰਫੁੱਲਤ ਆ, ਹਰ ਇੱਕ ਭੈਣ ਹੀ ਜਿਹੜੇ ਆਪਣੇ ਵਿਆਹ ਸ਼ਾਦੀਆਂ ਦੇ ਵਿੱਚ ਉਹ ਗੀਤ ਗਾਏ ਜਾਂਦੇ ਆ। ਤੇ ਮੈਂ ਤੁਹਾਨੂੰ ਹੁਣ ਗਾ ਕੇ ਦਿਖਾਉਣੀ ਆ ਵੀ ਗੀਤ ਉਹ ਕਿਹੜਾ ਗੀਤ ਹੈਗਾ ਤੇ ਉਹ ਵਾਲਾਂ ਦੇ ਉੱਤੇ ਹੀ ਹੈ। ਜਦੋਂ ਕਿ ਉਹ ਚੰਗੀ ਤਰ੍ਹਾਂ ਵਾਲਾਂ ਦੀ ਆਪਣੀ ਕੇਅਰ ਕਰਦੇ ਸੀ ਤਾਂ ਵਾਲ ਵੀ ਵਧੀਆ ਹੁੰਦੇ ਸੀਗੇ। ਚੱਲ ਮੇਰੀ ਭਾਬੋ ਪਾਣੀ ਨੂੰ ਚਾਲ ਚਾਲ ਨੀ, ਪਾਣੀ ਦੇ ਪੱਜ ਜੋਗੀ ਵੇਖੀਏ ਨੀ, ਪਾਣੀ ਦੇ ਪੱਜ ਜੋਗੀ ਵੇਖੀਏ ਨੀ। ਇਸ ਜੋਗੀ ਦੇ ਲੰਬੇ ਲੰਬੇ ਕੇਸ ਕੇਸ ਨੀ, ਦਈਆਂ ਕਟੋਰੇ ਜੋਗੀ ਨਾਮ ਦੇ ਨੀ, ਦਈਆਂ ਕਟੋਰੇ ਜੋਗੀ ਨਾਮ ਦੇ ਨੀ। ਹੁਣ ਦੇਖੋ ਤੁਸੀਂ, ਇਸ ਗੀਤ ਦੇ ਵਿੱਚ ਵੀ ਦਹੀਂ ਦਾ ਜ਼ਿਕਰ ਕੀਤਾ ਗਾ, ਜੋ ਕਿ ਪੁਰਾਣੇ ਲੋਕ ਆਪਣੇ ਦਾਦੇ, ਨਾਨੇ, ਦਾਦੀਆਂ, ਨਾਨੀਆਂ ਜੋ ਆਪਣੇ ਬੱਚਿਆਂ ਨੂੰ ਲੱਸੀ ਨਾਲ ਹੀ ਨਵਾਉਂਦੀਆਂ ਸੀ, ਦਹੀਂ ਨਾਲ ਹੀ ਨਵਾਉਂਦੀਆਂ ਸੀ। ਜਦੋਂ ਕਿ ਬੱਚਾ, ਛੋਟਾ ਬੱਚਾ ਜਦੋਂ ਪੈਦਾ ਹੁੰਦਾ ਸੀ, ਉਹਨੂੰ ਕੋਈ ਵੀ ਸਾਬਣ ਵਗੈਰਾ ਨਹੀਂ ਸੀ ਲਾਈ ਜਾਂਦੀ ਤੇ ਉਸ ਨੂੰ ਦੁੱਧ ਦੇ ਨਾਲ ਜਾਂ ਦਹੀਂ ਦੇ ਨਾਲ ਹੀ ਨਵਾਇਆ ਜਾਂਦਾ ਸੀ ਤੇ ਤਾਂ ਕਿ ਉਹਦੀ ਸਕਿਨ ਵਧੀਆ ਰਵੇ।
ਜਿਹੜੀ ਮਤਲਬ ਥੰਧਿਆਈ ਹੈਗੀ ਦਹੀਂ ਦੇ ਵਿੱਚ ਹੁੰਦੀ ਆ ਜਾਂ ਦੁੱਧ ਦੇ ਵਿੱਚ ਦਹੀਂ ਥੰਧਿਆਈ ਹੁੰਦੀ ਆ, ਤੇ ਉਹ ਆਪਾਂ ਨੂੰ ਜਿਹੜੇ ਆਪਾਂ ਬਾਹਰ ਤੇਲ ਆ ਜਿੰਨੇ ਮਰਜ਼ੀ ਉੱਤੇ ਮਾਲਸ਼ਾਂ ਕਰ ਲਈਏ, ਉਹ ਤੇਲ ਲਾਉਣ ਦੇ ਨਾਲ ਉਹ ਥੰਧਿਆਈ ਜਿਹੜੀ ਨਹੀਂ ਹੁੰਦੀ। ਤੇ ਬੱਚੇ ਨੂੰ, ਛੋਟੇ ਬੱਚੇ ਨੂੰ ਦੇਖੋ ਤੁਸੀਂ, ਸਰ੍ਹੋਂ ਦੇ ਤੇਲ ਦੇ ਨਾਲ ਹੀ ਉਹ ਮਾਲਿਸ਼ ਕਰਕੇ ਬਾਅਦ ਦੇ ਵਿੱਚ ਨਵਾਉਂਦੀਆਂ ਸੀ, ਤਾਂ ਕਿ ਬੱਚਿਆਂ ਦੇ ਜਿਹੜੇ ਹੱਡਾਂ ਪੈਰਾਂ ਦੇ ਵਿੱਚ ਤਾਕਤ ਆ ਜਿਹੜੀ ਬਣੀ ਰਵੇ। ਇਹ ਪ੍ਰੋਪਰ ਪੁਰਾਣੇ ਜ਼ਮਾਨੇ ਤੋਂ ਹੀ ਇਹ ਚੱਲੀ ਆ ਰਹੀ ਹੈ, ਦਹੀਂ ਦੁੱਧ ਨਾਲ ਨਵਾਉਂਦੇ ਸੀਗੇ ਤੇ ਹੁਣ ਨਾ ਦਹੀਂਆਂ ਰਹੀਆਂ ਤੇ ਨਾ ਲੱਸੀਆਂ ਰਹੀਆਂ, ਪੀਣ ਨੂੰ ਵੀ ਨਹੀਂ ਮਿਲਦੀਆਂ ਤੇ ਨਹਾਉਣ ਨੂੰ ਤਾਂ ਕਿੱਥੋਂ ਲੈਣਾ ਸੀ। ਤਾਂ ਕਰਕੇ ਆਪਾਂ ਸ਼ੈਂਪੂਆਂ ਦੇ ਨਾਲ ਇਹ ਜਿਹੜੇ ਨਹਾਉਣ ਲੱਗ ਗਏ ਤੇ ਵਾਲਾਂ ਦੇ ਵਿੱਚ ਆਪਣੇ ਜਿਹੜੀ ਬਹੁਤ ਜ਼ਿਆਦਾ ਪ੍ਰੋਬਲਮ ਆਉਣ ਲੱਗ ਗਈ। ਤਾਂ ਕਰਕੇ ਤੁਸੀਂ ਆਪਣੇ ਘਰਾਂ ਦੇ ਵਿੱਚੋਂ ਹੀ, ਘਰ ਦੇ ਵਿੱਚੋਂ ਹੀ ਯੂਜ਼ ਕਰੋ ਚੀਜ਼ਾਂ ਬਣਾਉਣ ਦੀਆਂ, ਤੇ ਇਹਨਾਂ ਨਾਲ ਹੀ ਤੁਸੀਂ ਆਪਣੇ ਜਿਹੜੀਆਂ ਚੀਜ਼ਾਂ ਬਣਾਓ ਤੇ ਲਾਓ ਸਿਰ ਤੇ, ਬੱਚਿਆਂ ਦੇ ਵੀ ਇਹੀ ਲਾਓ। ਲੋੜ ਤੋਂ ਪਹਿਲਾਂ ਵਾਲ ਕਾਲੇ ਹੋ ਜਾਂਦੇ ਆ ਜਿਹੜੇ ਬੱਚਿਆਂ ਦੇ। ਹੁਣ ਆਪਾਂ ਦੇਖਿਆ 12 ਸਾਲ 15 ਸਾਲ ਦੀ ਉਮਰ ਦੇ ਵਿੱਚ ਹੀ ਬੱਚਿਆਂ ਦੇ ਜ਼ਿਆਦਾਤਰ ਪੁੜਪੜੀਆਂ ਦੇ ਵਿੱਚ ਹੀ ਇੱਥੋਂ ਹੀ ਮੂਹਰੇ ਤੋਂ ਸ਼ੁਰੂ ਹੁੰਦੇ ਆ ਵਾਲ ਚਿੱਟੇ ਹੋਣੇ, ਇੱਥੋਂ ਵਾਲ ਚਿੱਟੇ ਹੋਣੇ ਲੱਗ ਜਾਂਦੇ ਹੈਗੇ ਤੇ ਹੌਲੀ ਹੌਲੀ ਕਰਦੇ ਕਰਦੇ ਤੇ ਵਾਲ ਆ ਜਿਹੜੇ ਸਾਰੇ ਚਿੱਟੇ ਹੋਣ ਲੱਗ ਜਾਂਦੇ ਹੈਗੇ। ਤੇ ਜਿਹੜੇ ਆਪਾਂ 50 ਸਾਲ ਤੋਂ ਵੱਧ ਉਮਰ ਦੇ ਆ, ਉਹਨਾਂ ਦੇ ਤਾਂ ਵਾਲ ਨੈਚੁਰਲ ਤਰੀਕੇ ਦੇ ਨਾਲ ਚਿੱਟੇ ਹੋਣੇ ਹੀ ਹੋਣੇ ਆ ਤੇ ਉਹਨਾਂ ਨੂੰ ਤਾਂ ਕੋਈ ਰੋਕ ਨਹੀਂ ਸਕਦਾ। ਆਪਾਂ ਨੂੰ ਇਹ ਚੰਗਾ ਹੋਣੇ ਵੀ ਚਾਹੀਦੇ ਆ। ਜਦੋਂ ਕਿ 50-60 ਸਾਲ ਤੋਂ ਉੱਪਰ ਬੰਦਾ ਆ ਗਿਆ ਤਾਂ ਉਹਦੀ ਬਜ਼ੁਰਗ ਦੀ ਨਿਸ਼ਾਨੀ ਹੁੰਦੀ ਹੈਗੀ, ਤਾਂ ਬੱਚੇ ਬਾਬਾ ਜੀ ਕਹਿਣ ਲੱਗ ਜਾਂਦੇ ਆ, ਬੇਬੇ ਜੀ ਕਹਿਣ ਲੱਗ ਜਾਂਦੇ ਆ। ਤੇ ਜਦੋਂ ਹੁਣ ਲੋੜ ਤੋਂ ਪਹਿਲਾਂ ਹੀ ਛੋਟੇ ਬੱਚਿਆਂ ਦੇ 15 ਸਾਲ ਦੀ ਉਮਰ ਦੇ ਵਿੱਚ, ਕਈਆਂ ਦੇ ਦੇਖਿਆ ਤਾਂ 12-13 ਸਾਲ ਦੀ ਉਮਰ ਦੇ ਵਿੱਚ ਹੀ ਵਾਲ ਆ ਜਿਹੜੇ ਚਿੱਟੇ ਹੋਣ ਲੱਗ ਗਏ। ਉਹ ਆਪਣੇ ਕੁਛ ਤਾਂ ਖਾਣੇ ਦੇ ਵਿੱਚ ਇਹੋ ਜਿਹੀਆਂ ਚੀਜ਼ਾਂ ਆਉਣ ਲੱਗ ਗਈਆਂ ਤੇ ਕੁਛ ਜਿਹੜੀਆਂ ਆਪਾਂ ਵਾਲਾਂ ਦੇ ਉੱਤੇ ਲਾਉਂਦੇ ਰਹਿੰਦੇ ਆ ਤੇ ਸਪਰੇਅ ਵਗੈਰਾ ਉੱਤੇ ਮਾਰਦੇ ਰਹਿੰਦੇ, ਉਹਨਾਂ ਬੱਚਿਆਂ ਦੇ ਵੀ ਇਸ ਦਾ ਇਫੈਕਟ ਜ਼ਰੂਰ ਪੈਂਦਾ ਗਾ ਵਾਲਾਂ ਦੇ ਉੱਤੇ। ਆਹ ਦੇਖੋ ਹੁਣ ਤੁਸੀਂ ਕਲਰ ਆ ਜਿਹੜਾ ਚੇਂਜ ਵੀ ਹੋ ਗਿਆ ਤੇ ਆਪਣਾ ਜਿਹੜਾ ਤੇਲ ਆ ਉਹ ਥੋੜ੍ਹਾ ਜਿਹਾ ਸੰਘਣਾ ਵੀ ਹੋ ਗਿਆ, ਕਿਉਂਕਿ ਇਹਦੇ ਵਿੱਚ ਜਿਹੜੀ Aloevera ਜੈਲ ਤੇ ਆਪਾਂ ਪਿਆਜ਼ ਦਾ ਰਸ ਪਾਇਆ ਉਹ ਘੁਲ ਮਿਲ ਗਿਆ ਤੇ ਬਹੁਤ ਹੀ ਵਧੀਆ ਤੇਲ ਆ ਜਿਹੜਾ ਆਪਣਾ ਬਣ ਕੇ ਤਿਆਰ ਹੋਊਗਾ। ਤੁਸੀਂ ਵੀ ਇਸੇ ਤਰ੍ਹਾਂ ਆਪਣਾ ਬਣਾ ਕੇ ਰੱਖੋ ਤੇ ਆਪਣੇ ਵਾਲਾਂ ਦੇ ਉੱਤੇ ਲਾਓ। ਲੋਹੇ ਦੀ ਕੜਾਹੀ ਦੇ ਵਿੱਚ ਬਣਾਉਣ ਦੇ ਇਹੀ ਫਾਇਦਾ ਗਾ, ਆਇਰਨ ਹੈ ਜਿਹੜੀ ਆਪਾਂ ਨੂੰ ਇਹ ਵੀ ਵਿੱਚ ਨਾਲ ਮਿਲਦੀ ਹੈ ਕਿ ਆਪਣੇ ਵਾਲਾਂ ਨੂੰ ਜੜ੍ਹ ਤੋਂ ਹੀ ਕਾਲਾ ਕਰਦਾ ਗਾ ਜਦੋਂ ਆਪਾਂ ਤੇਲ ਲਾਉਂਦੇ ਆਂਗੇ। ਤੇ ਲੋਹੇ ਦੀ ਕੜਾਹੀ ਦੇ ਵਿੱਚ ਤੁਸੀਂ ਚਾਹੇ ਮਹਿੰਦੀ ਭਿਉਂ ਲਓ, ਉਹ ਵੀ ਜਦੋਂ ਤੁਸੀਂ ਵਾਲਾਂ ਤੇ ਲਾਉਂਗੇ ਰਾਤ ਨੂੰ ਭਿਉਂ ਕੇ ਰੱਖ ਦਿਓ ਤੇ ਤੜਕੇ ਜਦੋਂ ਤੁਸੀਂ ਲਾਉਂਗੇ ਤੇ ਉਹ ਲੋਹੇ ਦੀ ਕੜਾਹੀ ਦੇ ਵਿੱਚ ਭਿਉਂਤੀ ਹੋਈ ਜਿਹੜੀ ਆਇਰਨ ਹੈ ਸਾਰੀ ਮਹਿੰਦੀ ਦੇ ਵਿੱਚ ਆ ਜਾਂਦੀ ਹੈ ਘੁਲ ਕੇ। ਉਹ ਤੁਸੀਂ ਪ੍ਰੋਪਰ ਵਾਲਾਂ ਦੇ ਉੱਤੇ ਜਦੋਂ ਲਾਉਣਾ ਤੇ ਵਾਲ ਆ ਜਿਹੜੇ ਆਪਣੇ ਜੜ੍ਹ ਤੋਂ ਹੀ ਕਾਲੇ ਹੋਣੇ ਸ਼ੁਰੂ ਹੋ ਜਾਂਦੇ ਆ। ਤੇ ਇਸ ਤਰ੍ਹਾਂ ਲੋਹੇ ਦਾ ਭਾਂਡੇ ਦੇ ਇਹ ਫਾਇਦੇ, ਆਪਾਂ ਖਾਈਏ ਵੀ ਲੋਹੇ ਦੇ ਭਾਂਡੇ ਦੇ ਵਿੱਚ ਤੇ ਆਪਾਂ ਤੇਲ ਆ ਜਿਹੜਾ ਇਹ ਵੀ ਲੋਹੇ ਦੇ ਭਾਂਡੇ ਦੇ ਵਿੱਚ ਬਣਾਈਏ ਤਾਂ ਬਹੁਤ ਸਾਰੇ ਫਾਇਦੇ ਆਪਾਂ ਨੂੰ ਲੋਹੇ ਦੇ ਵੀ ਮਿਲ ਜਾਂਦੇ ਆ। ਗੈਸ ਆ ਹੁਣ ਆਪਾਂ ਜਿਹੜੀ ਬੰਦ ਕਰਨ ਲੱਗੇ ਆ ਤੇ ਇਹ ਤੇਲ ਆ ਦੇਖੋ ਜਿਹੜਾ ਬਣ ਕੇ ਆਪਣਾ ਤਿਆਰ ਹੋ ਗਿਆ। ਜਿਹੜੀ ਚੀਜ਼ ਜਿਹੜੀ ਆਪਾਂ ਪਾਇਆ ਸੀ ਸਾਰਾ ਕੁਛ ਉਹ ਰਿੱਝ ਚੁੱਕਿਆ ਗਾ ਤੇ ਹੁਣ ਆਪਾਂ ਗੈਸ ਦਾ ਫਲੇਮ ਆ ਜਿਹੜਾ ਬੰਦ ਕਰ ਦੇਵਾਂਗੇ। ਤੇ ਜਦੋਂ ਇਹ ਮਾੜਾ ਥੋੜ੍ਹਾ ਜਿਹਾ ਠੰਡਾ ਹੋ ਗਿਆ ਫੇਰ ਹੁਣ ਇਹਨੂੰ ਆਪਾਂ ਆਪਣੀ ਇੱਕ ਕੰਚ ਦੇ ਸ਼ੀਸ਼ੀ ਦੇ ਵਿੱਚ ਇਹਨੂੰ ਪਾ ਕੇ ਸਟੋਰ ਕਰਕੇ ਰੱਖ ਲਵਾਂਗੇ। ਹੁਣ ਆਪਾਂ ਤੇਲ ਆ ਜਿਹੜਾ ਆਪਾਂ ਕੰਚ ਦੇ ਕੰਟੇਨਰ ਦੇ ਵਿੱਚ ਪੁਣ ਲਵਾਂਗੇ। ਤੇ ਤੇਲ ਪੁਣਨ ਦੇ ਲਈ ਤੁਸੀਂ ਜਿਹੜੀ ਛੰਨਣੀ ਆ ਉਹ ਵੀ ਲੈ ਸਕਦੇ ਆ। ਛੰਨਣੀ ਆ ਜਿਹੜੀ ਉਹ ਤੁਹਾਡੀ ਸਟੀਲ ਦੀ ਹੋਣੀ ਚਾਹੀਦੀ ਹੈ, ਕਿਉਂਕਿ ਜੇ ਪਲਾਸਟਿਕ ਦੀ ਹੋਊਗੀ ਤਾਂ ਜੇ ਤੇਲ ਗਰਮ ਪੁਣੋਗੇ ਤੁਸੀਂ ਤਾਂ ਜਿਹੜੀ ਛੰਨਣੀ ਆ ਉਹ ਖਰਾਬ ਹੋ ਜੂਗੀ। ਤੇ ਇਸ ਕਰਕੇ ਤੁਸੀਂ ਸਟੀਲ ਦੀ ਛੰਨਣੀ ਹੀ ਲੈਣੀ, ਉਹਦੇ ਨਾਲ ਛਾਣਨਾ। ਮੈਂ ਕੱਪੜੇ ਦਾ ਇਸਤੇਮਾਲ ਕਰ ਰਹੀ ਹਾਂ ਕਿਉਂਕਿ ਮੇਰੀ ਛੰਨਣੀ ਆ ਉਹ ਜਿਹੜੀ ਉਹ ਗਿੱਲੀ ਸੀਗੀ। ਤੇ ਗਿੱਲੇ ਛੰਨਣੀ ਦਾ ਵੀ ਤੁਸੀਂ ਯੂਜ਼ ਨਹੀਂ ਕਰਨਾ, ਕਿਉਂਕਿ ਉਹ ਪਾਣੀ ਨਹੀਂ ਲੱਗਿਆ ਹੋਣਾ ਚਾਹੀਦਾ। ਜਦੋਂ ਪਾਣੀ ਜੇ ਵਿੱਚ ਤੇਲ ਦੇ ਨਾਲ ਲੱਗ ਗਿਆ ਤਾਂ ਆਹ ਤੇਲ ਆ ਜਿਹੜਾ ਆਪਣਾ ਖਰਾਬ ਹੋ ਸਕਦਾ। ਹੁਣ ਆਪਾਂ ਇਸ ਤਰ੍ਹਾਂ ਆਪਣਾ ਤੇਲ ਨੂੰ ਇਹਨੂੰ ਜਿਹੜੇ ਨੂੰ ਪੁਣ ਲਵਾਂਗੇ, ਚੰਗੀ ਤਰ੍ਹਾਂ ਕੱਪੜੇ ਦੇ ਨਾਲ ਪੁਣ ਲਵਾਂਗੇ। ਤੇਲ ਪੁਣਨ ਤੋਂ ਬਾਅਦ ਆਪਾਂ ਜਦੋਂ ਕੰਟੇਨਰ ਦੇ ਵਿੱਚ ਪਾ ਲਿਆ, ਉਦੋਂ ਆਪਾਂ ਇਹਦੇ ਵਿੱਚ ਇੱਕ ਚੀਜ਼ ਹੋਰ ਐਡ ਕਰਾਂਗੇ ਜੋ ਕਿ ਬਹੁਤ ਹੀ ਵਧੀਆ ਹੈਗੀ। ਤੁਹਾਨੂੰ ਦੱਸਦੇ ਹਾਂ ਵੀ ਉਹ ਕਿਹੜੀ ਚੀਜ਼ ਆ ਜਿਹੜੀ ਆਪਾਂ ਐਡ ਕਰਨੀ ਹੈਗੀ ਤੇ ਉਹਦੇ ਕੀ ਕੀ ਫਾਇਦੇ ਆ ਵਾਲਾਂ ਦੇ ਲਈ। ਹੁਣ ਤੇਲ ਆਪਾਂ ਜਿਹੜਾ ਪੁਣ ਲਿਆ ਸੀਗਾ, ਇੰਨਾ ਤੇਲ ਆਪਣਾ ਜਿਹੜਾ 300 ਗ੍ਰਾਮ ਦੇ ਕਰੀਬ ਜਿਹੜਾ ਤੇਲ ਆ ਜਿਹੜਾ ਆਪਣਾ ਬਣ ਗਿਆ। ਤੇ ਹੁਣ ਆਪਾਂ ਜਿਹੜੇ ਦੀ ਇਹਦੇ ਵਿੱਚ ਇੱਕ ਹੋਰ ਚੀਜ਼ ਐਡ ਕਰਨੀ ਆ, ਉਹ ਹੈਗੇ ਵਿਟਾਮਿਨ ਈ ਦੇ ਕੈਪਸੂਲ। ਤੁਸੀਂ 2 ਵਿਟਾਮਿਨ ਈ ਦੇ ਕੈਪਸੂਲ ਪਾ ਲੈਣੇ ਆ, ਜੋ ਕਿ ਆਪਣੇ ਵਾਲਾਂ ਦੀ ਗਰੋਥ ਨੂੰ ਵਧਾਉਂਦੇ ਆ ਤੇ ਟੁੱਟਣ ਤੋਂ ਰੋਕਦੇ ਹੈਗੇ, ਤੇ ਵਾਲਾਂ ਦੀ ਸ਼ਾਈਨਿੰਗ ਆ ਜਿਹੜੀ ਉਹ ਵੀ ਵੱਧ ਜਾਂਦੀ ਆ, ਚਮਕਦਾਰ ਹੁੰਦੇ ਆ, ਲੰਬੇ ਹੁੰਦੇ ਆ ਤੇ ਬਹੁਤ ਹੀ ਜ਼ਿਆਦਾ ਵਧੀਆ ਬਣਦੇ ਆ। ਤੁਸੀਂ ਇਹ ਵੀ ਜ਼ਰੂਰ ਪਾਉਣਾ ਵਿੱਚ ਵਿਟਾਮਿਨ ਈ ਦੇ ਕੈਪਸੂਲ। ਹੁਣ ਆਪਾਂ ਇਸ ਤਰ੍ਹਾਂ ਇਹਨੂੰ ਕੱਟ ਕਰਕੇ ਇਹਦਾ oil ਆ ਜਿਹੜਾ ਚੰਗੀ ਤਰ੍ਹਾਂ ਇਹਦਾ ਵਿੱਚ ਕੱਢ ਕੇ ਪਾ ਦੇਵਾਂਗੇ। ਆਪਾਂ ਚੰਗੀ ਤਰ੍ਹਾਂ ਇਹਨੂੰ ਜਿਹੜਾ ਵਿੱਚ ਹਿਲਾ ਦੇਵਾਂਗੇ ਤਾਂ ਕਿ ਇਹ ਸਾਰੇ ਦੇ ਵਿੱਚ ਮਿਕਸ ਹੋ ਜਾਵੇ। ਬਹੁਤ ਹੀ ਜ਼ਿਆਦਾ ਵਧੀਆ ਹੈਗਾ। ਜੇ ਤੁਹਾਨੂੰ ਮੇਰੀ ਵੀਡੀਓ ਥੋੜ੍ਹੀ ਜਿਹੀ ਵੀ ਵਧੀਆ ਲੱਗੀ ਹੋਵੇ ਤਾਂ ਕਿਰਪਾ ਕਰਕੇ ਇੱਕ ਲਾਈਕ ਜ਼ਰੂਰ ਦਿਓ, ਕਿਉਂਕਿ ਇੱਕ ਲਾਈਕ ਸਾਡੇ ਲਈ ਬਹੁਤ ਮਾਇਨੇ ਰੱਖਦਾ ਹੈਗਾ। ਤੇ ਮੇਰੇ ਚੈਨਲ ਤੇ ਜੇ ਤੁਸੀਂ ਨਵੇਂ ਆਏ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਤੇ ਤਾਂ ਕਿ ਤੁਹਾਨੂੰ ਹੋਰ ਅਗਲੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਮਿਲ ਸਕੇ। ਤੇ ਬੈਲ ਆਈਕਨ ਵੀ ਦਬਾ ਦਿਆ ਕਰੋ ਤੇ ਇੱਕ ਲਾਈਕ ਵੀ ਜ਼ਰੂਰ ਦੇ ਦਿਆ ਕਰੋ। ਆਪ ਜੀ ਦਾ ਧੰਨਵਾਦ ਜੀ।